ਲੋਟਖੋ ਦੀ ਵਾਰਦਾਤ ਆਜ ਸਾਹਮਣੇ ਪੀੜਤ ਗਬੀਰ ਜ਼ਖਮੀ ਨਿਜੀ ਹਸਪਤਲ ਫਰੋਇਪੁਰ ਜੇਰੇ ਅਲਾਸ ਮੋਬਾਈਲ ਫੋਨ ਤੇ 10000 ਨਕਦ ਖੋ ਫਮਲਾਵਰ ਹੋਏ ਫਰਾਰ ਖਬਰ ਫਰੋਇਪੁਰ ਤੋਂ ਆ ਰਹੀ ਇੱਕ ਜਿੱਥੇ ਕੁਝ ਹਮਲਾਵਰਾਂ ਨੇ ਜੋ ਅਣਪਛਾਤੇ ਦੱਸੇ ਜਾ ਰਹੇ ਹਨ ਇੱਕ ਵਿਅਕਤੀ ਕੋਲੋਂ 10000 ਰੁਪਏ ਲੈ ਕੇ ਜਿਹੜੇ ਫਰਾਰ ਹੋ ਜਾਂਦੇ ਆ ਗੰਬੀਰ ਉਸ ਨੂੰ ਜਖਮੀ ਕਰ ਦਿੰਦੇ ਗੇ ਰਾਡ ਮਾਰਦੇ ਹੈਗੇ ਸਿਰ ਤੇ ਵਿੱਚ ਕਬੀਰ ਸੱਟਾਂ ਲੱਗਦੀਆਂ ਮੋਟਰਸਾਈਕਲ ਦੀ ਪਰਨ ਤੋੜ ਕੀਤੀ ਜਾਂਦੀ ਹੈ ਔਰ ਗੰਬੀਰ ਜਖਮੀ ਕੀਤਾ ਜਾਂਦਾ ਸਬੱਧਤ ਵਿਅਕਤੀ ਇਹ ਘਟਨਾ ਜਿਹੜੀ 10 ਤਰੀਕ ਦੀ ਦੱਸੀ ਜਾਂਦੀ ਹੈ ਤੇ 8-10 ਦਿਨ ਹੋ ਗਏ ਆ ਪੁਲਿਸ ਦੀ ਕਾਰਵਾਈ ਹਾਲੇ ਤੱਕ ਕੋਈ ਕਾਫੀ ਨਹੀਂ ਹੋਈ ਹੈਗੀ ਆਹ ਦੇਖਦੇ ਆ ਮੌਕੇ ਦੀਆਂ ਤਸਵੀਰਾਂ ਤੇ ਕਰਦੇ ਗੱਲਬਾਤ ਟਰੂ ਭਾਈ ਮੇਰਾ ਨਾਮ ਜੀ ਕਿਹੜਾ ਪਿੰਡ ਆ ਜੀ ਤਾਣਾ ਮੰਡੀ ਜੀ ਸ਼ਹਿਰ ਅੱਛਾ ਕੀ ਵਾਰਦਾਤ ਕੀ ਵਾਪਰੀ ਥਾਣੇ ਨਾ ਇਹ ਪਿੰਡ ਆਸ ਲੋਦੋਂ ਛੱਡ ਕੇ ਆ ਸੀ ਸਸਨ ਨਗਾਉਂਦਾ ਸੀ ਰਸਤੇ ਦੇ ਵਿੱਚ ਉਹਨਾਂ ਕੋ ਵਹੀਕਲ ਮਾਰਿਆ ਮੈਨੂੰ ਸੱਟਦਾ ਬਾਅਦ ਚੋੜਾ ਰੋੜਾ ਰੋੜਾ ਨਾ ਮੇਰੇ ਵਾਰਕਰ ਲਾ ਕੇ ਮੇਰੀ ਬਾਹ ਤੋੜਤੀ ਮੁੜਕੇ ਮੇਰੀ ਜੇਬ ਜੂਆ ਫੋੜ ਲਾ ਕੇ ਮੇਰੇ ਕੋ 10000 ਰੁਪਏ ਸੀ ਵੀ ਕੱਢ ਕੇ ਲੈ ਗਿਆ ਮੈਂ ਮੋਟਰਸਾਈਕਲ ਦੀਆਂ ਕਿਸ਼ਤਾਂ ਦੇਣੀਆਂ ਸੀ ਲੁੱਟ ਕੋ ਵਾਲੀ ਜਗਾ ਕਿਹੜੀ ਸੀ ਬੀਸੀ ਮੋਡਲ ਜੀ ਪੇ ਕਿਹੜਾ ਵਹੀਕਲ ਕਿਹੜਾ ਸੀਗਾ ਜੀ ਮੈਂ ਤਾਂ ਇਹ ਮੋਟਰਸਾਈਕਲ ਵੇਖਿਆ ਵੈਸੇ ਉਹਨਾਂ ਕੋਲ ਗੱਡੀ ਵੀ ਸੀ ਚਾਰ ਪੰਜ ਜਣੇ ਸੀ ਉਹਨਾਂ ਨੇ ਮੂੰ ਬੰਨਿਆ ਆਏ ਸੀ ਨਹੀਂ ਦੋਹਾਂ ਦੇ ਮੂੰਹ ਤਾਂ ਨੰਗੇ ਸੀ ਇੱਕ ਦਾ ਨਾਂ ਹੀ ਕਮਲਜੀਤ ਸੀ ਇੱਕ ਹੋਰ ਸੀ ਲੰਮਾਇਆ ਜੀ ਉਹ ਉਹਨਾਂ ਨੂੰ ਮੈਂ ਪਛਾਣਦਾ ਸੀ ਉਹ ਪੇਟ ਦੇ ਸੀ ਅੱਛਾ ਉਹਨਾਂ ਮੇਰੀਆਂ ਜੇਬਾਂ ਜਬਾ ਫਰੋੜੀਆਂ ਕੀ ਲੁੱਟ ਕੋ ਕਿਦੋਂ ਕੀ ਕੀ ਹੋਇਆ ਕਿੰਨੇ ਪੈਸੇ ਲੈ ਗਏ ਤੁਹਾਡੇ ਨੂੰ 10000 ਰੁਪਏ ਸੀ ਇੱਕ ਫੋਨ ਸੀ ਮੈਂ ਸ਼ੈੱਲਰ ਦੇ ਵਿੱਚ ਕੰਮ ਕਰਦਾ ਸੀ ਉੱਥੋਂ ਮੈਂ ਪੈਸੇ ਲੈ ਕੇ ਆਇਆ ਸੀ ਹਾਂ ਤੇ ਕਿਹੜੀ ਜਗ੍ਹਾ ਤੇ ਮਾਰ ਕੇ ਗਏ ਹਾਂ ਜੀ ਡੋਲੇ ਦੇ ਜੀ ਬਾਹਾਂ ਤੋੜ ਗਿਆ ਉਹ ਜਗ੍ਹਾ ਤੋਂ ਨਹੀਂ ਉਹਨਾਂ ਕੋਲੇ ਹਜ਼ਾਰ ਕੀ ਸੀ ਰੜਾ ਰੂੜਾ ਸੀ ਇਹ ਕੁਛ ਨਾ ਪੁੱਛੇਗਾ ਅਸੀਂ ਦਾ ਉਹ ਮੇਰੇ ਮਾਰੀ ਉਹਨਾ ਮੇਰੀ ਬਾਹ ਟੁੱਟ ਗਈ ਉਹਨੇ ਜਨ ਨੂੰ ਮੇਰੇ ਬੰਦੇ ਆ ਗਏ ਜਿਹੜੇ ਰੋਡ ਕ੍ਰੋਸ ਕਰਦੇ ਪਿਆ ਸੀ ਉਹਨਾ ਮੇਰੀ ਗੱਲ ਛੁਵਾਏ ਜੀ ਨਹੀਂ ਤਾਂ ਉਹ ਮੈਨੂੰ ਜਾਨੋਂ ਮਾਰ ਦੇਣਾ ਸੀ ਮੋਟਰਸਾਈਕਲ ਵੀਰਾ ਭੰਨ ਗਈ ਸਾਰਾ ਮੋਟਰਸਾਈਕਲ ਵੀ ਖੋਹ ਦੇ ਸੀ ਤੇ ਤੁਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ ਹਾਂਜੀ ਹਾਂਜੀ ਦਿੱਤੀ ਹੋਈ ਦਰਫਾਜ ਜੀ ਅੱਛਾ ਤੇ ਪ੍ਰਸ਼ਾਸਨ ਤੌਰ ਤੱਕ ਪਹੁੰਚਾਂ ਤੱਕ ਕੁਛ ਨਹੀਂ ਕੁਛ ਨਹੀਂ ਹੋਇਆ ਜੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਆਹੇ ਮੰਗ ਕਰਨੇ ਆ ਜੀ ਮੈਂ ਗਰੀਬ ਬੰਦਾ ਆ ਜੀ ਜੜੀ ਜਰ ਬੰਦਾ ਹੀ ਨਾ ਇਹਨਾਂ ਮੇਰੇ ਦੇ ਪੈਸਾ ਲੱਗ ਗਿਆ ਜੀ ਇਹ ਮੇ ਉਸਰਾ ਲੂਣਾ ਚਾਹੀਦਾ ਜੀ ਛੇਤੀ ਛੇਤੀ ਮੇਰਾ ਨਾਮ ਰਾਜ ਸਿੰਘ ਆ ਜੀ ਪਿੰਡ ਰੱਤਾ ਖੇੜਾ ਬਾਜਾ ਗੋਤਵਾਲਾ ਠੀਕ ਨਾ ਵਾਪਰੀ ਜੀ ਜਨਾਬ ਇਹਨਾਂ ਡੀਸੀ ਮੋਡਲ ਦੇ ਕੋਲ ਨਾ ਕਿਤੇ ਵਾਰਦਾਲ ਨੂੰ ਜਾਮ ਦਿੱਤਾ ਇਹਨਾਂ ਦੇ ਜਿਹੜੇ ਹੈਗੇ ਆ ਕੋਈ ਲੋਪਰ ਬੰਦੇ ਹੀ ਆ ਜੀ ਠੀਕ ਆ ਜੀ ਉਹਨਾਂ ਨੇ ਉੱਥੇ ਕਿਤੇ ਪਿੱਛੋਂ ਆ ਕੇ ਉਹਨੂੰ ਫੇਡ ਮਾਰ ਕੇ ਠੇ ਗਿਆ ਆ ਤੇ ਉਸ ਤੋਂ ਬਾਅਦ ਇਹਨੇ ਤੇਜ਼ ਹਿਯਾਰਾਂ ਨਾਲ ਹਮਲਾ ਕਰਤਾ ਇਹਦੇ ਤੇ ਤੇ ਬਾਅਦ ਚ ਇਹਦਾ ਜਿਹੜਾ ਮੋਟਰਸਾਈਕਲ ਉਹ ਵੀ ਭੰਟਾ ਜਾਂਦਾ ਤੇ ਆ ਦੋ ਜਗ੍ਹਾ ਤੋਂ ਬਾਹਾਂ ਬਾਹ ਇਹਨਾਂ ਦੀ ਮਗਰੋਂ ਤੋੜੀ ਆ ਕੋਈ ਹਥਿਆਰ ਤੇ ਹਥਿਆਰ ਨਾਲ ਤੋੜੀ ਇਹਨਾਂ ਦੀ ਹਾਂਜੀ ਕੀ ਤੁਹਾਡਾ ਕੀ ਰਿਲੇਸ਼ਨ ਹੈ ਕੀ ਲੱਗਦੇ ਤੁਹਾਨੂੰ ਤੇ ਆਪਣਾ ਇੱਕ ਕਰੀਬੀ ਰਿਸ਼ਤੇਦਾਰ ਆ ਜੀ ਅੱਛਾ ਜੀ ਤੁਹਾਨੂੰ ਕਿੰਨੇ ਟਾਈਮ ਦੇ ਬਾਅਦ ਕਿੰਨੇ ਟਾਈਮ ਬਾਅਦ ਪਤਾ ਲੱਗਾ ਜੀ ਮੈਨੂੰ ਜੀ ਜਦੋਂ ਮਗਰੋਂ ਮੁੰਡੇ ਆਏ ਉਹਨਾਂ ਨੂੰ ਵੇਖ ਕੇ ਜਦੋਂ ਭੱਜ ਗਏ ਉਹ ਭੱਜ ਗਏ ਤੇ ਉਹ ਮੁੰਡਿਆਂ ਨੇ ਆ ਕੇ ਇੱਥੇ ਦਾਖਲ ਕਰਵਾ ਕੇ ਬਾਅਦ ਚ ਮੈਨੂੰ ਫੋਨ ਕੀਤਾ ਉਹਨਾਂ ਨੇ ਈ ਆ ਤੁਹਾਡਾ ਜਿਹੜਾ ਕੋਈ ਰਿਸ਼ਤੇਦਾਰ ਆ ਉਹਨੂੰ ਇੱਥੇ ਦਾਖਲ ਕਰਵਾਇਆ ਜਿਉਂਦੇ ਫੱਟਾ ਵੀ ਲਾ ਕੇ ਹਮ ਚਾਹਤੇ ਗਏ ਹਾਂ ਜੀ ਹਾਂਜੀ ਤੇ ਮੱਜ ਚਲੋ ਸ਼ੁਗਰ ਆ ਸਾਨੂੰ ਇਹ ਆ ਵੀ ਇਹ ਦੋ ਤਿੰਨ ਬੰਦਿਆਂ ਨੂੰ ਪਛਾਣਦਾ ਆ ਜਿਹੜੇ ਕਿੱਥੋਂ ਦੇ ਆ ਪੁਲਿਸ ਨੂੰ ਦੱਸਿਆ ਤੁਸੀਂ ਪੁਲਿਸ ਨੂੰ ਜੀ ਕੰਪਲੀਟ ਕੀਤੀ ਹੋਈ ਹੈ ਦਰਖਾਸਤ ਦਿੱਤੀ ਹੋਈ ਹੈ ਇੱਕ ਹਾਂਜੀ ਆ ਪਹੁੰਚਿਆ ਕੋਈ ਇਸ ਟਾਈਮ ਨਹੀਂ ਐਫ ਆਈ ਆਰ ਸਾਹਿਬ ਨੂੰ ਕੀਤਾ ਫੋਨ ਹੋ ਕਹਿੰਦੇ ਬਿਆਨ ਲੈਣ ਬਿਹਾ ਰਹੇ ਆ ਪਰ ਆਏ ਨਹੀਂ ਹਾਲੇ ਤੱਕ ਜੀ ਕੀ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ ਨੂੰ ਇਹ ਆ ਜੀ ਆਉਣ ਵਾਲੇ ਵੀ ਚਲੋ ਇਹਨਾਂ ਨੂੰ ਚੰਗੀ ਤਰ੍ਹਾਂ ਗਹਿਾਈ ਤੱਕ ਵੇਖਣਾ ਤੇ ਬੰਦ ਹੀ ਕਾਰਵਾਈ ਕਰਨ ਇਹਨਾਂ ਤੇ ਤੇ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇੱਥੋਂ ਲੰਘਦੇ ਲੋਕ ਉਹਨਾਂ ਦਾ ਵੀ ਨੁਕਸਾਨ ਕਰ ਸਕਦੇ ਆ ਜੀ ਇਹ ਅਮੀਰ ਭਾਈ ਜੀ ਕੀ ਕਰਨਾ ਵਾਪਰੀ ਜੀ ਚਿੰਦੇ ਬੰਦੇ ਘਰ ਪੈ ਗਏ ਲੋੜੀ ਕੀ ਲੱਗਦੇ ਕੀ ਤੁਹਾਡੇ ਜੀ ਮੇਰੇ ਘਰ ਆਲਾ ਹੈ ਜੀ ਤੁਹਾਨੂੰ ਕਦੋਂ ਪਤਾ ਲੱਗਾ ਸੀ ਮਿੰਨੂ ਜਦੋਂ ਬੰਦੇ ਚੱਕ ਕੇ ਲੈ ਕੇ ਆਏ ਨੇ ਫਿਰ ਮੈਨੂੰ ਪਤਾ ਲੱਗਾ ਸੀ ਉਹਨਾਂ ਨੂੰ ਫੋਨ ਕੀਤਾ ਵੀ ਤੁਹਾਡੇ ਨਾਲ ਗੱਲ ਬਣ ਗਈ ਹੈ ਤੇ ਤੁਸੀਂ ਆ ਜਾਓ ਫਿਰ ਮੈਨੂੰ ਬਾਅਦ ਵਿੱਚ ਲੈ ਕੇ ਆਏ ਤੇ ਵੀ ਇਸ ਤਰ੍ਹਾਂ ਮੈਨੂੰ ਪਤਾ ਲੱਗਾ ਥਾਣੇਦਰ ਗਾਜ਼ ਦਿੱਤੀ ਹੋਈ ਹੈ ਹਾਂਜੀ ਦਿੱਤੀ ਹੋਈ ਦਰਖਾਸਤ ਸੀ ਉਸ ਦਿਨ ਰਾਤ ਹੀ ਦੇ ਦਿੱਤੀ ਸੀ ਜੇ ਇਧਰ ਆਤ ਵੀ ਇਹ ਗੱਲ ਬਣ ਗਈ ਆਇਆ ਕੋਈ ਪ੍ਰਸ਼ਾਸਨ ਦਾ ਬੰਦਾ ਜੀ ਨਹੀਂ ਨਹੀਂ ਕੋਈ ਆਇਆ ਜੀ